ਜੈ Sri Dhanwantri ਜੀ। ਅੱਜ ਮੈਂ ਆਪਣੇ ਭੈਣ ਭਰਾਵਾਂ ਵਾਸਤੇ ਇੱਕ ਅਜਿਹਾ ਨੁਕਤਾ ਲੈ ਕੇ ਆਈ ਹਾਂ, ਜਿਹੜੇ ਭੈਣ ਭਰਾ ਗਲਾ ਬੈਠ ਜਾਂਦਾ, ਆਵਾਜ਼ ਨਹੀਂ ਨਿਕਲਦੀ ਹੈਗੀ। ਇਹਦੇ ਵਿੱਚ ਆਪਾਂ ਨੇ ਇੱਕ ਤਾਂ ਸ਼ਹਿਦ ਲੈਣਾ, ਇੱਕ ਨਿੰਬੂ, ਦੋਹਾਂ ਚੀਜ਼ਾਂ ਨੂੰ ਮਿਲਾ ਕੇ ਚੱਟ ਚੱਟਣਾ। ਇਸ ਦੇ ਨਾਲ ਗਲੇ ਨੂੰ ਬਹੁਤ ਤੁਰੰਤ ਆਰਾਮ ਮਿਲੂਗਾ। ਇੱਕ ਦੂਜਾ ਨੁਕਤਾ ਲੈ ਲੈਣਾ ਆਪਾਂ ਨੇ ਅਦਰਕ, ਦਾਲਚੀਨੀ, ਇਹਦੀ ਚਾਹ ਬਣਾ ਕੇ ਪੀਣੀ ਆ, ਇਹਦਾ ਕਾੜਾ ਬਣਾ ਲੈਣਾ ਮਤਲਬ ਕਿ ਇਹਦੇ ਨਾਲ ਵੀ ਗਲੇ ਨੂੰ ਬਹੁਤ ਹੀ ਜ਼ਿਆਦਾ ਆਰਾਮ ਮਿਲੂਗਾ। ਇੱਕ ਹੋਰ ਚੀਜ਼ ਆ ਲੌਂਗਾਂ ਦਾ ਪਾਣੀ। ਜਿਹੜਾ ਲੌਂਗਾਂ ਦਾ ਪਾਣੀ ਆ, ਇਹ ਬਹੁਤ ਹੀ ਲਾਭਦਾਇਕ ਆ ਗਲੇ ਵਾਸਤੇ, ਲੇਕਿਨ ਆਰਾਮ ਤਾਂ ਕਰਦਾ ਪਰ ਹੌਲੀ ਕਰਦਾ। ਇਹਨੂੰ ਲਗਾਤਾਰ ਪੀਣ ਨਾਲ, ਦਿਨ 'ਚ ਦੋ ਤਿੰਨ ਵਾਰੀ ਪੀਣ ਨਾਲ ਲੌਂਗਾਂ ਦੇ ਪਾਣੀ ਨੂੰ ਗਲੇ ਨੂੰ ਬਹੁਤ ਹੀ ਜ਼ਿਆਦਾ ਫਾਇਦਾ ਅਤੇ ਆਰਾਮ ਮਿਲੂਗਾ। ਜੈ Sri Dhanwantri ਜੀ। ਭੈਣ ਭਰਾਵੋ, ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰ ਦਿਆ ਕਰੋ ਤਾਂ ਜੋ ਅੱਗੇ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜੇ ਕਿਸੇ ਨੇ ਕੋਈ ਵੀ ਚੀਜ਼ ਪੁੱਛਣੀ ਆ ਤਾਂ ਮੈਨੂੰ ਬਾਇਓ ਲਿੰਕ 'ਚ ਪੁੱਛ ਸਕਦਾ, ਕਮੈਂਟ ਕਰ ਸਕਦਾ ਵੀ ਸਾਨੂੰ ਇਹ ਚੀਜ਼ 'ਤੇ ਵੀਡੀਓ ਚਾਹੀਦੀ ਆ, ਬਣਾ ਕੇ ਦੇ ਦਿਓ। ਠੀਕ ਆ ਨਾ, ਮੈਂ ਉਸੇ ਚੀਜ਼ 'ਤੇ ਹੀ ਵੀਡੀਓ ਬਣਾ ਕੇ ਦੇਵਾਂਗੀ। ਜੈ Sri Dhanwantri ਜੀ। ਭੈਣ ਭਰਾਵੋ, ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਕਰ ਦਿਓ ਤਾਂ ਜੋ ਅੱਗੇ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜੈ ਸ੍ਰੀ।